Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਗੁਰੂ ਮਹਾਰਾਜ ਨੇ ਨਾਮ ਨੂੰ ਅੰਮ੍ਰਿਤ ਕਿਹਾ ਹੈ ਅਤੇ ਸਾਰੀ ਕਾਇਨਾਤ ਵਿੱਚੋਂ ਮਨੁੱਖੀ ਸਰੀਰ ਵਿੱਚ ਹੀ ਨਾਮ ਦੀ ਪ੍ਰਾਪਤੀ ਹੁੰਦੀ ਹੈ। ਇਹ ਨਾਮ ਦੀ ਪ੍ਰਾਪਤੀ ਨਾ ਤਾਂ ਦੇਵਤਿਆਂ ਦੇ ਹਿੱਸੇ ਆਈ ਹੈ, ਨਾ ਹੀ ਦੈਂਤਾਂ ਦੇ। ਕਿਸੇ ਦੇ ਹਿੱਸੇ ਨਾਮ ਦੀ ਦਾਤ ਨਹੀਂ ਆਈ। ਨਾਮ ਦੀ ਦਾਤ ਕੇਵਲ ਮਨੁੱਖ ਦੇ ਹਿੱਸੇ ਆਈ ਹੈ। ਏਡੀ ਕੀਮਤੀ ਚੀਜ਼ ਹੈ। ਗੁਰੂ ਮਹਾਰਾਜ ਦਾ ਫਰਮਾਨ ਹੈ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੈ, ਜਿੰਨਾ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੇ। ਐਡਾ ਕੀਮਤੀ ਨਾਮ, ਫਿਰ ਅਸੀਂ ਉਸ ਤੋਂ ਕਿੰਨੇ ਵਾਂਝੇ ਹਾਂ, ਕਿੰਨੇ ਭੁੱਲੇ ਹੋਏ ਹਾਂ। ਹੈਰਾਨੀ ਦੀ ਗੱਲ ਹੈ। ਗੁਰੂ ਮਹਾਰਾਜ ਹਾਕਾਂ ਮਾਰ ਮਾਰ ਕੇ ਕਹਿ ਰਹੇ ਹਨ, ਪਰ ਮਾੜੇ ਭਾਗ ਹੋਣ ਦੇ ਕਾਰਨ ਕੋਈ ਸੁਣਦਾ ਹੀ ਨਹੀਂ। ਫਰੀਦਾ ਕੁਕਿੰਦਿਆਂ ਚੰਗਿੰਦਿਆਂ ਮਤੀ ਦੇਂਦਿਆਂ ਨਿਤ, ਜੋ ਸੈਤਾਨ ਬਣਾਇਆ ਸੇ ਕਿਤ ਫੇਰ ਹੈ ਚਿੱਤ। ਮਨਮੁਖਤਾਈ ਨੇ ਹੀ ਇਨਸਾਨ ਨੂੰ ਤੋੜਿਆ ਹੋਇਆ ਹੈ। ਚਿੱਤ ਨਹੀਂ ਫੇਰਦਾ ਮਨਮੁਖਤਾਈ ਤੋਂ, ਉੱਥੇ ਹੀ ਰਹਿੰਦਾ ਹੈ। ਮਹਾਤਮਾ ਹਾਕਾਂ ਮਾਰਦੇ ਨੇ, ਦੱਸਦੇ ਹਨ ਤੇਰੇ ਅੰਦਰ ਪਰਮੇਸ਼ਵਰ ਹੈ। ਪੀਤਰ ਕੋਟ ਗੁਫਾ ਕਰ ਜਾਈ, ਨੌਕਰ ਥਾਪੈ ਹੁਕਮ ਰਜਾਈ। ਦਸਵੇਂ ਪੁਰਖ ਅਲੋਕ ਅਪਾਰੀ, ਆਪੈ ਅਲਖ ਲਖਾਇਦਾ। ਤੇਰੇ ਅੰਦਰ ਵਾਹਿਗੁਰੂ ਰਹਿੰਦਾ ਹੈ, ਪਰ ਪਰਦਾ ਪਿਆ ਹੋਇਆ ਹੈ। ਵਾਹਿਗੁਰੂ ਇੰਨਾ ਨੇੜੇ ਹੈ, ਪਰ ਮਨਮੁਖਤਾ ਦੀ ਦੀਵਾਰ ਹੋਣ ਕਰਕੇ ਇਹ ਦਿਖਾਈ ਨਹੀਂ ਦਿੰਦਾ। ਪਰਦਾ ਪੈ ਗਿਆ ਹੈ ਮਤਾਂ ਉੱਤੇ। ਰੱਬ ਕੋਲ ਹੀ ਰਹਿੰਦਾ ਹੈ। ਪਹਿਲਾਂ ਤਾਂ ਸਾਨੂੰ ਲੋਚਾ ਹੀ ਨਹੀਂ ਰੱਬ ਨੂੰ ਮਿਲਣ ਦੀ ਕਿ ਰੱਬ ਹੋਣਾ ਵੀ ਹੈ। ਰੱਬ ਨੇ ਸੁੰਦਰ ਦੇਹ ਦੇ ਦਿੱਤੀ, ਨੇਤਰਾਂ 'ਚ ਜੋਤੀ ਦੇ ਦਿੱਤੀ। ਰੱਬ ਤਾਂ ਨੇੜੇ ਹੀ ਰਹਿੰਦਾ ਹੈ, ਪਰ ਮੱਤਾਂ ਉੱਤੇ ਪਰਦਾ ਪੈ ਗਿਆ ਹੈ। ਕੰਨ ਸੁਣਨ ਲੱਗ ਪਏ, ਦੰਦ ਖਾਣ ਲੱਗ ਗਏ, ਸਰੀਰ ਨੱਠਣ ਭੱਜਣ ਲੱਗ ਗਿਆ, ਬੁੱਧੀ ਨੇ ਪੜ੍ਹਾਈ ਲਿਖਾਈ ਕਰ ਲਈ, ਕਾਰੋਬਾਰ ਅਸੀਂ ਚਲਾ ਲਿਆ। ਪਰਿਵਾਰ ਤਾਂ ਦਿੱਤਾ ਵਾਹਿਗੁਰੂ ਨੇ, ਅਸੀਂ ਸਾਰੇ ਰਲ ਮਿਲ ਕੇ ਪਾਲਣਾ ਕਰਦੇ ਹਾਂ। ਹੁਣ ਅਸੀਂ ਰੱਬ ਤੋਂ ਕੀ ਲੈਣਾ ਹੈ? ਜਿਹੜਾ ਦੇਣਾ ਸੀ ਉਸਨੇ ਦੇ ਦਿੱਤਾ। ਗੁਰੂ ਮਹਾਰਾਜ ਕਹਿੰਦੇ ਹਨ, ਪਿਆਰਿਓ, ਫਿਰ ਪਤਾ ਹੈ ਕੀ ਦੋਸ਼ ਲੱਗਦਾ ਹੈ? ਜੋ ਦਿੱਤਾ ਹੈ ਉਸ ਦੇ ਨਾਲ ਹੀ ਤੂੰ ਉਲਝ ਗਿਆ, ਜਿਹੜਾ ਦੇਣ ਵਾਲਾ ਸੀ ਉਸ ਨੂੰ ਹੀ ਭੁੱਲ ਗਿਆ। ਭੁੱਲ ਜਾਣਾ ਕਿਸੇ ਦੇ ਉਪਕਾਰ ਨੂੰ, ਉਸੇ ਨੂੰ ਅਕਿਰਤਘਣ ਆਖਦੇ ਹਨ। ਅਤੇ ਜੋ ਅਕਿਰਤਘਣ ਹੈ, ਭਾਈ ਗੁਰਦਾਸ ਜੀ ਕਹਿੰਦੇ ਹਨ, ਧਰਤੀ ਡਾਵਾਂ ਡੋਲ ਹੋ ਜਾਂਦੀ ਹੈ ਅਕਿਰਤਘਣਾਂ ਦੇ ਭਾਰ ਨਾਲ। ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਨਾ ਤਿਸ ਭਾਰੇ ਕੋਟਗੜ੍ਹ ਘਰ ਬਾਰ ਦਿਸੰਦੇ, ਨਾ ਤਿਸ ਭਾਰੇ ਸਾਇਰਾਂ ਨਦਵਾਹ ਵਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ, ਨਾ ਤਿਸ ਭਾਰੇ ਜੀ ਜੰਤ ਅਣਗਣਤ ਫਿਰੰਦੇ। ਨਾ ਪਰਬਤ ਭਾਰੇ ਨੇ, ਨਾ ਦਰਿਆ ਭਾਰੇ ਨੇ, ਨਾ ਮਕਾਨ ਭਾਰੇ ਨੇ, ਨਾ ਜੀ ਜੰਤ ਭਾਰੇ ਨੇ, ਤਾਂ ਭਾਰਾ ਕੀ ਹੈ? ਭਾਰੇ ਪੋਈ ਅਕਿਰਤਘਣ ਮੰਦੀ ਹੂੰ ਮੰਦੇ। ਜੇ ਧਰਤੀ ਨੂੰ ਬੋਝ ਲੱਗਦਾ ਹੈ ਤਾਂ ਕੇਵਲ ਅਕਿਰਤਘਣਾਂ ਦਾ ਲੱਗਦਾ ਹੈ। ਇਸੇ ਤਰ੍ਹਾਂ ਦਾ ਫਰਮਾਨ ਹੈ, ਕਿਉਂਕਿ ਮਨੁੱਖ ਦਾਤਾਂ ਪਾ ਕੇ ਦਾਤਾ ਦੇਣ ਵਾਲੇ ਨੂੰ ਹੀ ਭੁੱਲ ਗਿਆ। ਦਾਤ ਪਿਆਰੀ ਵਿਸਰਿਆ ਦਾਤਾਰਾ। ਭੁੱਲ ਗਿਆ ਮਨੁੱਖ ਰੱਬ ਨੇ ਕੀ ਕੁਝ ਦਿੱਤਾ ਹੈ। ਰੱਬ ਨੇ ਤਾਂ ਪਾਣੀ ਸ਼ੁੱਧ ਦਿੱਤਾ ਹੈ, ਹਵਾ ਸ਼ੁੱਧ ਦਿੱਤੀ ਹੈ। ਹੁਣ ਪ੍ਰਦੂਸ਼ਣ ਹੋ ਗਿਆ ਹਵਾ ਵਿੱਚ। ਡਾਕਟਰ ਵੀ ਕਹਿਣ ਲੱਗ ਗਏ ਕਿ ਛੇਤੀ ਨਾਲ ਹੁਣ ਬਿਮਾਰੀਆਂ ਹੀ ਬਿਮਾਰੀਆਂ ਆ ਜਾਂਦੀਆਂ ਹਨ, ਕਿਉਂਕਿ ਹਵਾ ਹੀ ਦੂਸ਼ਿਤ ਹੈ। ਵਾਹਿਗੁਰੂ ਨੇ ਤਾਂ ਪਰ ਸ਼ੁੱਧ ਹਵਾ ਦਿੱਤੀ ਸੀ, ਸ਼ੁੱਧ ਪਾਣੀ ਦਿੱਤਾ ਸੀ, ਅਸੀਂ ਖਰਾਬ ਕਰ ਲਿਆ। ਉਹਦੀਆਂ ਰਹਿਮਤਾਂ ਨੂੰ, ਬਰਕਤਾਂ ਨੂੰ ਅਸੀਂ ਗਿਣਦੇ ਹੀ ਨਹੀਂ। ਉਹਦੀਆਂ ਦਿੱਤੀਆਂ ਦਾਤਾਂ ਕਿੰਨੀਆਂ ਉੱਤਮ ਹਨ, ਅਸੀਂ ਗਿਣਦੇ ਹੀ ਨਹੀਂ। ਸਾਡੀ ਅੱਜ ਦੀ ਸਾਖੀ ਅਕਬਰ ਦੇ ਮਨ ਵਿੱਚ ਵੀ ਇੱਕ ਵਾਰ ਆਇਆ ਕਿ ਇੰਨਾ ਵਿਸ਼ਾਲ ਪਾਣੀ ਹੈ ਧਰਤੀ ਦੇ ਉੱਤੇ, ਫਿਰ ਇੰਨਾ ਪਾਣੀ ਨੂੰ ਅਣਮੁੱਲਾ ਕਿਉਂ ਕਿਹਾ ਗਿਆ ਹੈ? ਬੀਰਬਲ ਨੇ ਉਸਦੇ ਇਸ ਪ੍ਰਸ਼ਨ ਦਾ ਉੱਤਰ ਕਿਸ ਤਰ੍ਹਾਂ ਦਿੱਤਾ? ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਅਕਬਰ ਨੇ ਬੀਰਬਲ ਨੂੰ ਪੁੱਛਿਆ, ਬੀਰਬਲ, ਕਹਿੰਦੇ ਹਨ ਪਾਣੀ ਇੱਕ ਅਮੁੱਲ ਦਾਤ ਹੈ, ਪਰ ਪਾਣੀ ਤਾਂ ਜਿੰਨਾ ਜੀ ਕਰਦਾ ਹੈ ਲੈ ਲਓ, ਇਸ ਨੂੰ ਅਮੁੱਲ ਕਿਉਂ ਕਿਹਾ ਗਿਆ ਹੈ? ਬੀਰਬਲ ਕਹਿਣ ਲੱਗਾ, ਹਜ਼ੂਰ, ਇੱਕ ਮੈਂ ਆਪ ਨੂੰ ਗੱਲ ਦੱਸਦਾ ਹਾਂ। ਇੱਕ ਵਾਰੀ ਸਹਿਰਾ ਆਜ਼ਮ ਮਾਰੂਥਲ ਹੈ, ਜਿਹੜਾ ਅਫਰੀਕਾ ਦਾ ਹੈ। ਇਸ ਦੇ ਵਿੱਚ ਲੋਕ ਲੰਘਦੇ ਨੇ, ਰਸਤਾ ਬਣਿਆ ਹੋਇਆ ਹੈ, ਪਰ ਬੜਾ ਹੀ ਔਖਾ ਰਸਤਾ ਹੈ। ਊਠਾਂ ਦੇ ਉੱਤੇ ਪਾਣੀ ਦੀਆਂ ਛਾਂਗਲਾਂ ਲੱਦ ਲੈਂਦੇ ਹਨ। ਊਠ 8 ਦਿਨਾਂ ਜੋਗਾ ਪਾਣੀ ਪੀ ਲੈਂਦੇ ਹਨ, ਕਿਉਂਕਿ ਉਹ ਗਿੱਝੇ ਹੋਏ ਹੁੰਦੇ ਹਨ। ਅਗਰ ਇੱਕ ਵਾਰ ਪਾਣੀ ਪੀ ਲੈਣ ਤਾਂ ਉਹਨਾਂ ਨੂੰ 8 ਦਿਨ ਪਿਆਸ ਹੀ ਨਹੀਂ ਲੱਗਦੀ ਅਤੇ 8-9 ਦਿਨਾਂ ਮਗਰੋਂ ਕਿਤੇ ਨਾ ਕਿਤੇ ਪਾਣੀ ਆ ਹੀ ਜਾਂਦਾ ਹੈ। ਠਾਰਾਂ ਬਣੀਆਂ ਹੋਈਆਂ ਨੇ। ਕਹਿਣ ਲੱਗਾ, ਇੱਕ ਵਾਰੀ ਐਸਾ ਹੋਇਆ ਕਿ ਜਿਹੜਾ ਠਾਰੂ ਸੀ ਉਸ ਦਾ ਪਾਣੀ ਮੁੱਕਿਆ ਹੋਇਆ ਸੀ ਅਤੇ ਜੋ ਛਾਗਲ ਬਣੀ ਹੋਈ ਸੀ ਪਾਣੀ ਦੀ, ਉਸ ਦਾ ਪਾਣੀ ਸੁੱਕ ਗਿਆ। ਦੋ ਮਸ਼ਕਾਂ ਸੀ ਊਠ ਦੇ ਉੱਤੇ, ਇੱਕ ਦੇ ਵਿੱਚ ਹੀਰੇ ਭਰੇ ਹੋਏ ਸਨ, ਇੱਕ ਦੇ ਵਿੱਚ ਪਾਣੀ ਭਰਿਆ ਹੋਇਆ ਸੀ। ਜਦ ਪਾਣੀ ਨਾ ਮਿਲਿਆ, ਉੱਥੇ ਹੀ ਊਠ ਮਰ ਗਿਆ ਅਤੇ ਉੱਥੇ ਹੀ ਬੰਦਾ ਵੀ ਮਰ ਗਿਆ ਅਤੇ ਮਸ਼ਕਾਂ ਪਈਆਂ ਨੇ। ਇੱਕ ਹੋਰ ਮੁਸਾਫਿਰ ਆਇਆ, ਬਹੁਤ ਬੁਰਾ ਹਾਲ ਹੋਇਆ ਹੋਇਆ ਸੀ ਉਸਦਾ ਵੀ, ਤੁਰ ਨਹੀਂ ਸੀ ਸਕਦਾ, ਜਾਨ ਨਿਕਲਦੀ ਜਾਂਦੀ ਸੀ। ਅਤੇ ਜਿਸ ਵਕਤ ਉਸਨੇ ਪਾਣੀ ਦੀ ਮਸ਼ਕ ਦੇਖੀ, ਸੋਚਣ ਲੱਗਾ ਕਿ ਇਸ ਮਸ਼ਕ ਵਿੱਚ ਪਾਣੀ ਹੋਵੇਗਾ। ਦੌੜ ਕੇ ਆਇਆ ਅਤੇ ਆ ਕੇ ਜਦੋਂ ਉਸਨੇ ਮਸ਼ਕ ਦਾ ਮੂੰਹ ਖੋਲ੍ਹਿਆ ਤਾਂ ਕੀ ਦੇਖਦਾ ਹੈ, ਪਾਣੀ ਦੀ ਜਗ੍ਹਾ ਹੀਰੇ ਜਵਾਹਰਾਤ ਨਿਕਲਦੇ ਨੇ। ਉਸ ਵੇਲੇ ਕਹਿਣ ਲੱਗਾ ਕਿ ਜੇ ਮੈਨੂੰ ਇੱਕ ਘੁੱਟ ਪਾਣੀ ਦਾ ਮਿਲ ਜਾਂਦਾ ਤਾਂ ਮੇਰੀ ਜਾਨ ਬਚ ਜਾਂਦੀ। ਬੀਰਬਲ ਕਹਿਣ ਲੱਗਾ, ਹਜ਼ੂਰ, ਅਗਰ ਇਹੀ ਹਾਲਤ ਆਪ ਦੀ ਹੋਵੇ ਅਤੇ ਇੱਕ ਕੋਲ ਸਾਥੀ ਲੰਘੇ, ਉਸ ਦੇ ਕੋਲ ਛਾਗਲ ਹੋਵੇ, ਜਿਸ ਦੇ ਕੋਲ ਥੋੜਾ ਜਿਹਾ ਪਾਣੀ ਹੋਵੇ, ਤਾਂ ਤੁਸੀਂ ਉਸ ਪਾਣੀ ਦੀ ਕੀਮਤ ਕੀ ਦੇਵੋਗੇ? ਅਕਬਰ ਕਹਿਣ ਲੱਗਾ, ਮੈਂ ਹਜ਼ਾਰਾਂ ਰੁਪਏ ਦੇ ਦੇਵਾਂਗਾ। ਬੀਰਬਲ ਨੇ ਕਿਹਾ, ਜੇਕਰ ਉਹ ਹਜ਼ਾਰਾਂ ਵੀ ਲੈਣ ਤੋਂ ਮਨਾ ਕਰ ਦੇਵੇ ਤਾਂ ਅਕਬਰ ਨੇ ਕਿਹਾ, ਮੈਂ ਉਸ ਤੋਂ ਜ਼ਿਆਦਾ ਦੇ ਦੇਵਾਂਗਾ। ਜੇ ਫਿਰ ਵੀ ਨਾ ਦੇਵੇ ਤਾਂ ਫਿਰ ਮੈਂ ਉਸ ਨੂੰ ਕੋਈ ਪਰਗਨਾ ਦੇ ਦੇਵਾਂ ਤਾਂ ਜੋ ਉਹ ਮੈਨੂੰ ਪਾਣੀ ਪਿਲਾ ਦੇ, ਪਰ ਜੇ ਉਹ ਫਿਰ ਵੀ ਨਾ ਮੰਨੇ ਤਾਂ ਮੈਂ ਆਪਣਾ ਅੱਧਾ ਰਾਜ ਦੇ ਦੇਵਾਂ। ਇਹ ਸੁਣ ਬੀਰਬਲ ਕਹਿਣ ਲੱਗਾ, ਜੇ ਉਹ ਫਿਰ ਵੀ ਨਾ ਪਾਣੀ ਪਿਲਾਵੇ ਤਾਂ ਅਕਬਰ ਨੇ ਕਿਹਾ, ਮੈਂ ਉਸ ਨੂੰ ਪੂਰਾ ਰਾਜ ਦੇ ਦੇਵਾਂਗਾ, ਕਿਉਂਕਿ ਮਰਨ ਤੋਂ ਬਚ ਜਾਵਾਂਗਾ।
ਇਹ ਸੁਣ ਬੀਰਬਲ ਕਹਿਣ ਲੱਗਾ, ਹਜ਼ੂਰ, ਫਿਰ ਤਾਂ ਤੁਹਾਡਾ ਰਾਜ ਵੀ ਇੱਕ ਪਾਣੀ ਦੇ ਗਲਾਸ ਤੋਂ ਘਟੀਆ ਹੀ ਹੋਇਆ। ਇਸ ਸਾਖੀ ਤੋਂ ਤਾਂ ਇਹੀ ਸੇਧ ਮਿਲਦੀ ਹੈ, ਗੁਰੂ ਮਹਾਰਾਜ ਨੇ ਸਾਨੂੰ ਕਿੰਨੀਆਂ ਅਮੁੱਲ ਦਾਤਾਂ ਬਖਸ਼ਿਸ਼ ਕੀਤੀਆਂ ਹਨ। ਉਹ ਕਿੰਨਾ ਦਿੰਦਾ ਹੈ ਸੀਤਲ ਜਲ ਅਤੇ ਅਸੀਂ ਪੀਂਦੇ ਹਾਂ। ਸਾਡਾ ਸਰੀਰ ਕਾਇਮ ਹੈ, ਬਾਲ ਬੱਚੇ ਮਿਲੇ ਹੋਏ ਨੇ, ਕੋਠੀਆਂ ਮਿਲੀਆਂ ਹੋਈਆਂ ਨੇ ਅਤੇ ਇਸ ਦੇ ਵਿੱਚ ਹੀ ਅਸੀਂ ਉਲਝ ਕੇ ਰਹਿ ਗਏ ਹਾਂ। ਉਰਝ ਪਰੇ ਸੋ ਛੋਡ ਛਡਾਨਾ, ਦੇਵਨ ਹਰ ਮਨੈ ਬਿਸਰਾਨਾ। ਜਿਸ ਨੂੰ ਇੱਥੇ ਹੀ ਛੱਡ ਜਾਣਾ ਹੈ, ਨਾਲ ਨਹੀਂ ਜਾਣਾ, ਉਸੇ ਦੇ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਹਾਂ। ਇਹਨਾਂ ਦਾਤਾਂ ਵਿੱਚ ਹੀ ਉਲਝ ਕੇ ਰਹਿ ਗਏ ਅਤੇ ਦਾਤਾ ਦੇਣ ਵਾਲੇ ਦਾਤਾਰ ਨੂੰ ਹੀ ਭੁਲਾ ਦਿੱਤਾ। ਰੱਬ ਕਿਤੇ ਦੂਰ ਨਹੀਂ, ਸਾਡੇ ਨੇੜੇ ਹੈ, ਪਰ ਸਾਨੂੰ ਪਤਾ ਨਹੀਂ ਲੱਗਦਾ ਕਿਉਂਕਿ ਸਾਨੂੰ ਉਸ ਦੀ ਤਲਾਸ਼ ਦੀ ਲੋੜ ਹੀ ਨਹੀਂ ਲੱਗਦੀ। ਮਹਾਂਪੁਰਸ਼ ਤਾਂ ਰੌਲਾ ਹੀ ਪਾਈ ਜਾਂਦੇ ਨੇ ਪਿਆਰਿਓ। ਭਈ ਪ੍ਰਾਪਤ ਮਨ ਗੁਦਹੇਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਾਰ-ਬਾਰ ਉਹ ਸਾਨੂੰ ਸਮਝਾਉਂਦੇ ਹਨ ਕਿ ਇਹ ਮਨੁੱਖਾ ਦੇਹੀ ਨਾਮ ਜਪਣ ਵਾਸਤੇ ਮਿਲੀ ਹੈ, ਕਿਉਂਕਿ ਕਿੰਨੇ ਹੀ ਜਨਮਾਂ ਤੋਂ ਅਸੀਂ ਭਟਕੇ ਹੋਏ ਹਾਂ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਖਿਆਲ ਕਰੋ ਕਿੱਥੋਂ ਕਿੱਥੋਂ ਅਸੀਂ ਹੋ ਕੇ ਆਏ ਹਾਂ। ਸੱਪ ਠੂਹੇ ਵੀ ਅਸੀਂ ਬਣਦੇ ਰਹੇ, ਮੱਛੀਆਂ ਦਰਖਤਾਂ ਵੀ ਬਣਦੇ ਰਹੇ, ਉੱਡਣ ਵਾਲੇ ਪੰਛੀ ਵੀ ਬਣਦੇ ਰਹੇ, ਪਸ਼ੂ ਵੀ, ਘੋੜੇ ਬਣ ਕੇ ਟਾਂਗੇ ਵੀ ਖਿੱਚੇ, ਬਲਦ ਬਣ ਕੇ ਆਰਾ ਵੀ ਚਲਾਉਂਦੇ ਰਹੇ। ਬੜੇ ਹੀ ਮੁਸ਼ਕਲਾਂ ਦੇ ਨਾਲ, ਬੜੀਆਂ ਹੀ ਮੁਸ਼ਕਲਾਂ ਤੋਂ ਬਾਅਦ, ਬੜੀਆਂ ਹੀ ਜੋਨੀਆਂ 'ਚ ਭਟਕਣ ਤੋਂ ਬਾਅਦ ਇਹ ਮਨੁੱਖਾ ਦੇਹੀ ਮਿਲੀ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹੀ ਲਹੀ। ਇਸ ਲਈ ਹੁਣ ਇਸ ਵਾਰੀ ਨੂੰ ਸੰਭਾਲ ਲਈਏ। ਜੇਕਰ ਇਹ ਸਮਾਂ ਵੀ ਅਜਾਇਆਂ ਗਵਾ ਦਿੱਤਾ। ਚਰਨੋਂ ਹੁਤੋਂ ਸੋ ਨਾ ਕੀਓ, ਪਰਿਓ ਲੋਭ ਕੈ ਵੰਦ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਫਿਰ ਹੋਏਗਾ ਇਹੀ, ਦਰਗਾਹ ਵਿੱਚ ਦੁੱਖ ਦੇਖਾਂਗੇ, ਰੋਣਾ ਪੈ ਜਾਣਾ ਹੈ। ਵੇਲਾ ਨਹੀਂ ਸੰਭਾਲਿਆ ਅਤੇ ਫਿਰ ਵੇਲਾ ਹੱਥ ਵੀ ਨਹੀਂ ਆਇਆ ਕਰਦਾ। ਰੱਬ ਤਾਂ ਨੇੜੇ ਹੀ ਹੈ, ਪਰ ਆਦਮੀ ਭੁੱਲ ਜਾਂਦਾ ਹੈ। ਰੱਬ ਨੂੰ ਭਾਲਣ ਦੀ ਲੋੜ ਹੀ ਨਹੀਂ ਸਮਝਦਾ, ਕਿਉਂਕਿ ਦਾਤਾਂ ਮਿਲ ਗਈਆਂ, ਬੇਅੰਤ ਦਾਤਾਂ ਮਿਲ ਗਈਆਂ, ਉਹਦੇ ਵਿੱਚ ਹੀ ਉਲਝ ਗਿਆ। ਰੱਬ ਦੀ ਕੀ ਲੋੜ ਰਹਿ ਗਈ? ਯਾਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਇਸ ਲਈ ਇਹੀ ਅਰਦਾਸ ਕਰਨੀ ਚਾਹੀਦੀ ਹੈ, ਹੇ ਵਾਹਿਗੁਰੂ, ਹੁਣ ਰੱਖ ਲੈ, ਭੁੱਲੇ ਫਿਰਦੇ ਹਾਂ, ਕਿਰਪਾ ਕਰ ਸਾਡੇ ਉੱਤੇ। ਸਤ ਸੰਗ ਵਿੱਚ ਵੀ ਅਸੀਂ ਆ ਗਏ, ਬਾਣੀ ਵੀ ਅਸੀਂ ਸੁਣ ਲਈ, ਪਰ ਜਦ ਤੱਕ ਅੰਦਰ ਨਹੀਂ ਪਹੁੰਚਦੇ, ਮੰਜ਼ਿਲੇ ਮਕਸੂਦ ਤੱਕ ਨਹੀਂ ਪਹੁੰਚਦੇ, ਗੱਲ ਨਹੀਂ ਬਣਦੀ। ਸਾਡੇ ਅੰਦਰ ਵੀ ਸਤਸੰਗ ਦੀ ਚਾਹ ਵਧੇ ਅਤੇ ਨਾਮ ਸਿਮਰਨ ਨਾਲ ਜੁੜ ਕੇ ਅਸੀਂ ਇਸ ਮਨੁੱਖਾ ਦੇਹੀ ਦੇ ਪ੍ਰਯੋਜਨ ਨੂੰ ਸਫਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।